ਪਰ ਕਹਿੰਦੇ ਗੋਸ਼ਾ ਦੀ ਉਂਗਲੀ ਉਹ ਖੜੀ ਐ ਖੜੀ ਆ ਉਂਗਲੀ ਖੜੀ ਐ ਇਹ ਸਾਹਮਣੇ ਉਂਗਲ ਖੜੀ ਆ ਗੋਸ਼ਾ ਦੀ ਵੱਜੀ ਥਾਪੀ ਇੱਕ ਰੀ ਤਾੜੀ ਮਾਰਦੇ ਨੇ ਬੱਚਿਆਂ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਬੜਾ ਸ਼ਾਨਦਾਰ ਮੁਕਾਬਲਾ ਖੇਡਿਆ ਜਾ ਰਿਹਾ ਮੇਰੇ ਵੀਰੋ ਰੱਬਾ ਯਾਦ ਨਾ ਰਹੇਦਾ ਉਧਰ ਸਾਡੇ ਵੀਰ ਜਿਹੜੇ ਆ ਉਹ ਲਾਈਵ ਆਨੰਤ ਮੰਡ ਦੇ ਅੱਜ ਦੇ ਇਸ ਮੈਚਾਂ ਦਾ ਮਿਸਟਰ ਢੇਸੀ ਨਿਸ਼ਾਨ ਨਿਊਜ਼ੀਲੈਂਡ ਅਮਰਤ ਆਸਟ੍ਰੇਲੀਆ ਸੱਜਣ ਯੂਕੇ ਤੇ ਜੱਸਾ ਆਸਟ੍ਰੇਲੀਆ ਤੋਂ ਵੀਰ ਜਿਹੜੇ ਆ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਮੁਬਾਰਕਬਾਦ ਭੇਜ ਰਹੇ ਆ ਵੀਰਾਂ ਦਾ ਧੰਨਵਾਦ ਹੈ ਮੈਚ ਖੇਡਣ ਗਰਾਉਂਡ ਦੇ ਵਿੱਚ ਸ਼ੁਰੂ ਕਰ ਦਈਏ ਪਹਿਲੀ ਕਬੱਡੀ ਗੋਸ਼ਾ ਬਣਾਚ ਆਪਣੀ ਟੀਮ ਦੇ ਲਈ ਪਾਉਣ ਦੇ ਲਈ ਵਾਦੀ ਹੋਈ ਖਿਡਾਰਨਾਂ ਗੋਸ਼ਾ ਪਾਕੌਡੀ ਸਾਹਮਣੇ ਵੇਖਾਂਗੇ ਚਾਰ ਖਿਡਾਰਨਾਂ ਅਮਨੀ ਵਰਗਿਆ ਨਾਲ ਖੇਡ ਗਰਾਊਂਡ ਦੇ ਵਿੱਚ ਕੇਵਲ ਸਿੰਘ ਦੀ ਟੀਮ ਬੈਰ ਰਿਓ ਕਿ ਪਿੰਡ ਦੀ ਚੰਨੋ ਨਾਲ ਕਿੰਦੇ ਆਲਟੋ ਗੱਡੀ ਦੀ ਜੇਤੂ ਖਿਡਾਰਨ ਖੇਡ ਗਰਾਊਂਡ ਦੇ ਵਿੱਚ ਅਨੁਰਣੀ ਹੈ ਮੈਚ ਬੜਾ ਸਿਰੇ ਦਾ ਹੋਵੇਗਾ ਮੈਚ ਬਹੁਤ ਸੋਹਣਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾਵੇਗਾ ਇਹ ਲੜਕੀਆਂ ਦਾ ਮੈਚ ਇਹ ਚਾਰ ਦਿਨ ਮੌਜਾ ਮਾਣ ਕੇ ਲਾ ਕੇ ਸੁਖਾਂ ਦੇ ਸਮੁੰਦਰਾਂ ਚ ਤਾਰੀ ਆਲੇ-ਮਾਲੇ ਸਾਂਭ ਕੁੱਜੀਆਂ ਧੀਆਂ ਛੱਡ ਚਲੀਆਂ ਸਰਦਾਰੀ ਇਹ ਰਣਦੀਪ ਹੈ ਇਹਦਾ ਨਾਤੂ ਕਰਦਾ ਪਿੰਡ ਹੈ ਜ਼ਿਲ੍ਹਾ ਗੁਰਦਾਸਪੁਰ ਦੀ ਖਿਡਾਰੀ ਜਿਹੜੀ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਇਹ ਤੇਜੇ ਦੀ ertid ਦੇ ਜਿੱਥੇ ਖਿਡਾਰੀ ਟੌਪ ਦੇ ਉਥੇ ਖਿਡਾਰੀ ਵੀ ਖੇਡ ਗਰਾਊਂਡ ਦੇ ਵਿੱਚ ਬਹੁਤ ਪੁੱਲ ਕੁੱਡੀ ਦੀਆ ਵਧੀਆ ਖਿਡਾਰੀ ਖੇਡ ਗਰਾਊਂਡ ਦੇ ਵਿੱਚ ਸ਼ੋਅ ਮੈਚ ਖੇਡਿਆ ਜਾ ਰਿਹਾ ਲਓ ਸਾਹਮਣੇ ਕਹਿੰਦੇ ਗੋਸ਼ਿਆ ਦੀ ਕਬੱਡੀ ਵੱਡੇ ਮੈਚ ਦੀਆਂ ਟੀਮਾਂ ਮੈਦਾਨ ਵਿੱਚ ਆਉਣ ਗਿਆ ਸੁਖਣ ਇਸ ਨਗਰ ਵਿੱਚ ਹੈਪੀ ਕੋਟਲੇ ਵਾਲਿਆ ਪਹਿਲੀ ਵਾਰ ਤੇਰੇ ਇਲਾਕੇ ਵਿੱਚ ਆਏ ਆ 19 ਕੀ ਤਾਂ ਨਹੀਂ ਕੋਈ ਜਦੋਂ ਹੂਟਰ ਵੱਜਦਾ ਚੰਦਰਾ ਜਾਨ ਹੀ ਗੱਡ ਲੈਂਦਾ ਉਧਰ ਕੁੜੀ ਨੇ ਕਹਿੰਦੇ ਹੂਟਰ ਦੀਆਂ ਚੀਕਾਂ ਕਢਾ ਦੀਆਂ ਜੱਫਾ ਸਾਹਮਣੇ 500 ਵਾਲੀ ਪਹਿਲੀ ਰੇਡ ਹੈ ਗੋਸ਼ਾਂ ਬੜੈ ਦੀ ਕਬੱਡੀ ਮਲਕੀਤ ਕਬਾਤ ਖੇਡ ਪ੍ਰਮੋਟਰ ਗਿੰਦਾ ਟੱਲੋ ਗਮਾਨਪੁਰੀਆ ਤੇ ਸ਼ੇਰਾ ਲਾਹੌਰੀ ਮਲ ਵਾਲੇ ਵੀਰਾਂ ਵੱਲੋਂ ਆ ਖਿਡਾਰੀਆਂ ਦੀਆਂ ਦੋ ਕੌਡੀਆਂ ਦੇ ਉੱਪਰ 500 ਲੱਗਿਆ ਹੋਇਆ ਆ ਸਾਹਮਣੇ ਪੈਂਦੀ ਕਬੱਡੀ ਦੂਜੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਆ ਆਨੁਰਾਧੇ ਹਰਿਆਣੇ ਵਾਲੀ ਆਹ ਸਾਹਮਣੇ ਉਂਗਲ ਖੜੀ ਆ ਗੋਸ਼ਾਂ ਦੀ ਵੱਜੀ ਥਾਪੀ ਇੱਕ ਰੀ ਤਾੜੀ ਮਾਰਦੇ ਆ ਨਾ ਬੱਚਿਆਂ ਨੂੰ ਜਿਹੜੇ ਪਿਆਰ ਕਰਦੇ ਹੋ ਤਾੜੀਆਂ ਮਾਰ ਕੇ ਇਹਨਾਂ ਖਿਡਾਰੀਆਂ ਦੀ ਹੌਸਲਾ ਵਜਾਈ ਕੀ ਆਹ ਸਾਹਮਣੇ ਕਹਿੰਦੇ ਤਾੜੀਆਂ ਵੱਜੀਆਂ ਉਹਨੇ ਮੱਥਾ ਟੇਕਿਆ ਕਿਹੜਾ ਕੀ ਕੀ ਸੁੱਖਿਆ ਰਿਹਾ ਬੋਲਦਾ ਤੇ ਦੁੱਖ ਸਾਰੇ ਹੀ ਕਲੇਜੇ ਵਿੱਚ ਘੁੱਟੇ ਹੋਏ ਆ ਸਾਰਾ ਘਰ ਫੋਲੇ ਜਿੱਥੋਂ ਰੁਪਈਆ ਲੁੱਬਦਾ ਅਸੀਂ ਉਹਨਾਂ ਘਰਾਂ ਦੇ ਵਿੱਚ ਉੱਠੇ ਹੋਏ ਆ ਗੱਲਾਂ ਚੱਲਣਗੀਆਂ ਇੱਧਰ ਮੇਰੇ ਮਿੱਤਰੋ ਅੱਜ ਬਾਗੀ ਦਾ ਅਖਾੜਾ ਖੁੱਲਾ ਸਾਰੇ ਵੀਰਾਂ ਦਾ ਧੰਨਵਾਦ ਗੋਸ਼ਾਰੀ ਪਈ ਹੋਈ ਰੇਡ ਤੇ ਸ਼ੇਰਾਂ ਦੀ ਪੈਂਦੀ ਰੇਡ ਨਾਲ ਹੀ ਮੈਂ ਸਾਹਮਣੇ ਵੇਖਾਂਗੇ ਬਲਕੀਤ ਕਬਾੜ ਜੀ ਸ਼ੇਰਾ ਲਾਹੌਰੀ ਮੱਲ ਜਿੰਦਾ ਢਿੱਲੋ ਗਮਾਨਪੁਰੀਆ ਜਿੰਦਾ ਆ ਖਿਡਾਰੀ ਨੇ ਲਈ ਵੱਡੇ ਮਾਣ ਸਤਿਕਾਰ ਪੁੱਜਦੇ ਕੀਤੇ ਆ ਫਾਈਨਲ ਮੈਚ ਖੇਡਿਆ ਜਾਣਾ ਉਹ ਵੇਟ ਕਰੋ ਵੀ ਜਲਦੀ ਨਾਲ ਆਉਣ ਉਧਰ ਕਹਿੰਦੇ ਸਾਡਾ ਵੀਰ ਬਿੱਲਾ ਜੋਹੜ ਸਰਪੰਚ ਪੁੱਜਿਆ ਚੇਚੇ ਤੌਰ ਤੇ ਆ ਲਾਕਾ ਸੁੱਖੇ ਮੱਗੇ ਦਾ ਗੱਲਾਂ ਵੱਡੀਆਂ ਮੇਰੇ ਮਿੱਤਰੋ ਖੇਡ ਕਬੱਡੀ ਵੱਡੀ ਆ ਸਿਮਰ ਸਿੰਮੂ ਜੂਕੇ ਦਾ ਧੰਨਵਾਦ ਕਰਾਂਗੇ ਵੀਰ ਦਾ ਲਓ ਸਾਹਮਣੇ ਦੇਖਾਂਗੇ ਨੰਬਰ ਗੋਸ਼ਾ ਦਾ ਨੰਬਰ ਗੋਸ਼ਾ ਨੇ ਜੋੜ ਦਿੱਤਾ ਚੱਲੜੀ ਪੰਜਾਬ ਦੇ ਸ਼ੇਰ ਬੱਜ ਗਏ ਪਾਕ ਕਬੱਡੀ ਪਵਨ ਕਬੱਡੀ ਪਾ ਰਹੀ ਆ ਸਾਡੇ ਨਿੱਕੇ ਨਿੱਕੇ ਦੇ ਚੇਹਰੋ ਵੱਡਾ ਨਵਾਂ ਅਮਰੀਕਾ ਦੀ ਧਰਤੀ ਤੇ ਗੱਲਾਂ ਚੱਲਦੀਆਂ ਭਰਾਵਾਂ ਦੇ ਟਰੱਕ ਚੱਲਦੇ ਟਰਾਲੇ ਚੱਲਦੇ ਆ ਕੈਪਟਨ ਤੇਜੇ ਪਾਈ ਰਵੀ ਧੰਨਵਾਦ ਕਰਾਂਗੇ ਇੱਧਰ ਸੋਨੀ ਡੀਜ਼ਲ ਲਾਨ ਕਰਾ ਗਿਆ ਵੀ ਅਗਲੇ ਸਾਲ ਸਾਡੇ ਵੱਲੋਂ ਇਸ ਕਬੱਡੀ ਕੱਪ ਦੇ ਉੱਪਰ ਬੈਸਤਾ ਲਈ ਸੋਨੇ ਦੀਆਂ 골ਡ ਰਿੰਗਾਂ ਹੋਣਗੀਆਂ ਗੱਲਾਂ ਕਹਿੰਦੇ ਕੈਨੇਡਾ ਅਮਰੀਕਾ ਦੀਆਂ ਵੱਡੀਆਂ ਮੇਰੇ ਮਿੱਤਰੋ ਕੈਨੇਡਾ ਗਏ ਤੇ ਮਾਝਾ ਵਾਲੇ ਨੇ ਬਹੁਤ ਮਾਣ ਸਤਿਕਾਰ ਕੀਤਾ ਕਿ ਜਦੋਂ ਕੈਨੇਡਾ ਤੋਂ ਅਮਰੀਕਾ ਨੂੰ ਜਾਈਦਾ ਗੋਰਿਆਂ ਦਾ ਕੱਢਦੇ ਨੇ ਸ਼ੱਕ ਨਹੀਂ ਬਾਬੇ ਦੀ ਕਿਰਪਾ ਨਾਲ ਬੱਲਗੇ ਮਿੱਤਰਾਂ ਜਿਹੜੇ ਟਰੱਕ ਨੇ ਕੱਢਮਾ ਧੰਨਵਾਦ ਕਰਦਾ ਮਨ ਬਈ ਤੇਜਾਵਾਲ ਤੇਜੇ ਵਾਲੇ ਦਾ ਜਿਨ੍ਹਾਂ ਦੇ ਸਤਿਕਾਰ ਕਰਕੇ ਆ ਪਿਆਰ ਸਤਕਾਰ ਸਿਮਰਨ ਸਿੰਮੂ ਜੂਕੇ ਬਲਚ ਲੜੀ ਸਿਆ ਤੂੰ ਵੀ ਉਧਰਲੀ ਸਾਈਡ ਆ ਜਾ ਲਓ ਸਾਹਮਣੇ ਮੜੇ ਮੇਰੇ ਵੀਰ ਮੜਮੜਾ ਪਿੱਛੇ ਨੂੰ ਹੋ ਜਾ ਗੋਸ਼ਾ ਆ ਗਈ ਜਿੱਥੇ ਪੈਰ ਧਰਦੀ ਧਰਤੀ 부ਆ 부ਆ ਕਰਦੀ ਆ ਲੈ ਵੀ ਅਮਰਦ ਸਿਆ ਕਰ ਗੱਲ ਆਹ ਕਹਿੰਦੇ ਗੋਸ਼ਾ ਗੋਸ਼ਾ ਤੇ ਕਰਾਉਂਦੀ ਬੱਲੇ ਬੱਲੇ ਝੋਟੀ ਦਾ ਮੁਕਾਬਲਾ ਆਹ ਕਹਿੰਦੇ ਕੁੜੀ ਦਾ ਨਾ ਦੀਪੂ ਐ ਜਿਹੜੀ ਕੋਸ਼ਾ ਕਰਦੀ ਐ ਪਰ ਕਹਿੰਦੇ ਗੋਸ਼ਾ ਦੀ ਉਂਗਲੀ ਆਹ ਖੜੀ ਐ ਖੜੀ ਐ ਉਂਗਲੀ ਖੜੀ ਐ ਇਹ ਫਾਈਨਲ ਵਾਲੀਆਂ ਟੀਮਾਂ ਨੂੰ ਬੇਨਤੀ ਆ ਇੱਕ ਟੀਮ ਗਰਾਊਂਡ ਦੇ ਵਿੱਚ ਆ ਗਈ ਆ ਬਾਬਾ ਬੁੱਢਾ ਸਾਹਿਬ ਕਵੱਡੀ ਕਲੱਬ ਰਮਦਾਸ ਦੀ ਟੀਮ ਨੂੰ ਬੇਨਤੀ ਆ ਆਪਾਂ ਆਈਏ ਜਲਦੀ ਦੇ ਨਾਲ ਆ ਬੇਨਤੀ ਆ ਫਾਈਨਲ ਦੀਆਂ ਦੋਨੇ ਟੀਮਾਂ ਖੇਡ ਮੈਦਾਨ ਵਿੱਚ ਉਹਦੇ ਸਾਹਮਣੇ ਆਹ ਕਹਿੰਦੇ ਗੋਸ਼ਾਂ ਨੇ ਕਬੱਡੀ ਭਾਈ ਐ ਮੇਰੇ ਵੀਰੋ ਖੇਡ ਮੈਦਾਨ ਵਿੱਚ ਫਾਈਨਲ ਦੀਆਂ ਦੋਨੇ ਟੀਮਾਂ ਖੇਡ ਮੈਦਾਨ ਵਿੱਚ ਆਉਣ ਆਹ ਦੂਸਰੇ ਪਾਸੇ ਦੇਖਾਂਗੇ लवली ਕਹਿੰਦੇ ਆਹ ਡੱਕਣ ਦੀ ਕਰਦੀ ਕੋਸ਼ਿਸ਼ ਪਰ ਸਾਹਮਣੇ ਗੋਸ਼ਾਂ ਨੇ ਆਹ ਕੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੰਦਾ ਹੈ ਬੜਾ ਸ਼ਾਨਦਾਰ ਮੁਕਾਬਲਾ ਖੇਡਿਆ ਜਾ ਰਿਹਾ ਮੇਰੇ ਵੀਰੋ ਦੋਨਾ ਟੀਮਾਂ ਦੇ ਦਰਮਿਆਨ ਸਾਡੇ ਹੈਪੀ ਸਰਪੰਚ ਸਾਹਿਬ ਜੀ ਦਾ ਰੱਬ ਜਾਤ ਰਹਿਦਾ ਉਧਰ ਸਾਡੇ ਵੀਰ ਜਿਹੜੇ ਆ ਉਹ ਲਾਈਵ ਆਨੰਤ ਮੰਡ ਦੇ ਅੱਜ ਦੇ ਇਸ ਮੈਚਾਂ ਦਾ ਆਸਟਰੇਲੀਆ ਸੀ ਨਿਸ਼ਾਨ ਨਿਊਜ਼ੀਲੈਂਡ ਅਮਰਤ ਆਸਟ੍ਰੇਲੀਆ ਸੱਜਣ ਯੂਕੇ ਤੇ ਜੱਸਾ ਆਸਟ੍ਰੇਲੀਆ ਤੋਂ ਵੀਰ ਜਿਹੜੇ ਆ ਅੱਜ ਇਸ ਕਬੱਡੀ ਕੱਪ ਦੇ ਲਈ ਮੁਬਾਰਕਬਾਦ ਭੇਜ ਰਹੇ ਆ ਵੀਰਾਂ ਦਾ ਧੰਨਵਾਦ ਹੈ ਮੈਚ ਖੇਡ ਗਰਾਉਂਡ ਦੇ ਵਿੱਚ ਸ਼ੁਰੂ ਕਰ ਦਿਆ ਪਹਿਲੀ ਕਬੱਡੀ ਗੋਸ਼ਾ ਬਣਾਚ ਆਪਣੀ ਟੀਮ ਦੇ ਲਈ ਪਾਉਣ ਦੇ ਲਈ ਵਧੀ ਹੋਈ ਖਿਡਾਰਨਾ ਗੋਸ਼ਾ ਪਾਕੌਡੀ ਸਾਹਮਣੇ ਵੇਖਾਂਗੇ ਚਾਰ ਖਿਡਾਰਨਾ ਅਮਨੀ ਵਰਗਿਆ ਨਾਲ ਖੇਡ ਗਰਾਉਂਡ ਦੇ ਵਿੱਚ ਕੇਵਲ ਸਿੰਘ ਦੀ ਟੀਮ ਬੈਰ ਰਿਓ ਕਿ ਪਿੰਡ ਦੀ ਚੰਨੋ ਦਾਲ ਕਹਿੰਦੇ ਆਲਟੋ ਗੱਡੀ ਦੀ ਜੇਤੂ ਖਿਡਾਰਨ ਖੇਡ ਗਰਾਊਂਡ ਦੇ ਵਿੱਚ ਅਨੁਰਣੀਆ ਮੈਚ ਬੜਾ ਸਿਰੇ ਦਾ ਹੋਵੇਗਾ ਮੈਚ ਬਹੁਤ ਸੋਹਣਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾਵੇਗਾ ਇਹ ਲੜਕੀਆਂ ਦਾ ਮੈਚ ਕਿ ਚਾਰ ਦਿਨ ਮੌਜਾ ਮਾਣ ਕੇ ਲਾ ਕੇ ਸੁੱਖਾਂ ਦੇ ਸਮੁੰਦਰਾਂ ਚ ਤੈਰੀ ਆਲੇ ਮਾਏ ਸਾਂਭ ਕੁੱਜੀਆਂ ਧੀਆਂ ਛੱਡ ਚੱਲੀਆਂ ਸਰਦਾਰੀ ਇਹ ਰਣਦੀਪ ਹੈ ਇਹਦਾ ਮਤੂ ਕਰਦਾ ਪਿੰਡਾ ਜ਼ਿਲ੍ਹਾ ਗੁਰਦਾਸਪੁਰ ਦੀ ਖਿਡਾਰਨ ਜਿਹੜੀ ਅੱਜ ਜिले ਗੁਰਦਾਸਪੁਰ ਦੇ ਪਿੰਡ ਇਹ ਤੇਜੇ ਦੀ ertid ਦੇ ਜਿੱਥੇ ਖਿਡਾਰੀ ਟੌਪ ਦੇ ਉਥੇ ਖਿਡਾਰਰਾਂ ਵੀ ਖੇਡ ਗਰਾਊਂਡ ਦੇ ਵਿੱਚ ਬਹੁਤ ਕਬੱਡੀ ਦੀਆਂ ਵਧੀਆ ਖਿਡਾਰਰਾਂ ਖੇਡ ਗਰਾਊਂਡ ਦੇ ਵਿੱਚ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ ਲੋ ਸਾਹਮਣੇ ਕਹਿੰਦੇ ਗੋਸ਼ਾ ਦੀ ਕਬੱਡੀ ਵੱਡੇ ਮੈਚ ਦੀਆਂ ਟੀਮਾਂ ਮੈਦਾਨ ਵਿੱਚ ਆਉਣ ਗਿਆ ਸੁਖਣ ਇਸ ਨਗਰ ਵਿੱਚ ਹੈਪੀ ਕੋਟਲੇ ਵਾਲਿਆਂ ਪਹਿਲੀ ਵਾਰ ਤੇਰੇ ਇਲਾਕੇ ਵਿੱਚ ਆਏ ਆ 19 ਕੀ ਤਾਂ ਨਹੀਂ ਕੋਈ ਜਦੋਂ ਹੂਟਰ ਵਜਦਾ ਚੰਦਰਾ ਜਾਨ ਹੀ ਗੱਡ ਲੈਂਦਾ ਉਧਰ ਕੁੜੀ ਨੇ ਕਹਿੰਦੇ ਹੂਟਰ ਦੀਆਂ ਚੀਕਾਂ ਕਢਾ ਤੀਆਂ ਆ ਸਾਹਮਣੇ 500 ਵਾਲੀ ਪਹਿਲੀ ਰੇਡ ਹੈ ਗੋਸ਼ਾਂ ਬੜੈ ਦੀ ਕਬੱਡੀ ਮਲਕੀਤ ਕਬਾਤ ਖੇਡ ਪ੍ਰਮੋਟਰ ਗਿੰਦਾ ਟੱਲੋ ਗਮਾਨਪੁਰੀਆ ਤੇ ਸ਼ੇਰਾ ਲਾਹੌਰੀ ਮਲ ਵਾਲੇ ਵੀਰਾਂ ਵੱਲੋਂ ਆ ਖਿਡਾਰੀਆਂ ਦੀਆਂ ਦੋ ਕੁੜੀਆਂ ਦੇ ਉੱਪਰ 500 ਲੱਗਿਆ ਹੋਇਆ ਆ ਸਾਹਮਣੇ ਪੈਂਦੀ ਕਬੱਡੀ ਦੂਜੇ ਪਾਸੇ ਚਾਰ ਜਫੀ ਤਿਆਰ ਬਰ ਤਿਆਰ ਆ ਆਨੁਰਾਧੇ ਹਰਿਆਣੇ ਵਾਲੀ ਆ ਸਾਹਮਣੇ ਉਂਗਲ ਖੜੀ ਆ ਗੋਸ਼ਾਂ ਦੀ ਵੱਜੀ ਥਾਪੀ ਇੱਕ ਨਹੀਂ ਤਾੜੀ ਮਾਰਦੇ ਇਹਨਾਂ ਬੱਚਿਆਂ ਨੂੰ ਜਿਹੜੇ ਪਿਆਰ ਕਰਦੇ ਹੋ ਤਾੜੀਆਂ ਮਾਰ ਕੇ ਇਹਨਾਂ ਖਿਡਾਰੀਆਂ ਦੀ ਹੌਸਲਾ ਵਜਾਈ ਹੋ ਸਾਹਮਣੇ ਕਿੰਨੇ ਤਾੜੀਆਂ ਵੱਜੀਆਂ ਨਹੀਂ ਉਹਨੇ ਮੱਥਾ ਟੇਕਿਆ ਕਿਹੜਾ ਕੀ ਕੀ ਸੁੱਖਿਆ ਰਿਹਾ ਬੋਲਦਾ ਤੇ ਦੁੱਖ ਸਾਰੇ ਹੀ ਕਲੇਜੇ ਵਿੱਚ ਘੁੱਟੇ ਹੋਏ ਆ ਸਾਰਾ ਘਰ ਫੋਲੇ ਜਿੱਥੋਂ ਰੁਪਈਆ ਲੱਭਦਾ ਅਸੀਂ ਉਹਨਾਂ ਘਰਾਂ ਦੇ ਵਿੱਚ ਉੱਠੇ ਹੋਏ ਆ ਗੱਲਾਂ ਚੱਲਣਗੀਆਂ ਇੱਧਰ ਮੇਰੇ ਮਿੱਤਰੋ ਅੱਜ ਬਾਗੀ ਦਾ ਅਖਾੜਾ ਖੁੱਲਾ ਸਾਰੇ ਵੀਰਾਂ ਦਾ ਧੰਨਵਾਦ ਗੋਸ਼ਾਰੀ ਪਈ ਹੋਈ ਰੇਡ ਤੇ ਸ਼ੇਰਾਂ ਦੀ ਪੈਂਦੀ ਰੇਡ ਨਾਲ ਹੀ ਮੈਂ ਸਾਹਮਣੇ ਵੇਖਾਂਗੇ ਬਲਕੀਤ ਕਬੀਰ ਜੀ ਸ਼ੇਰਾ ਲਾਹੌਰੀ ਮੱਲ ਗਿੰਦਾ ਢਿੱਲੋ ਗਮਾਨਪੁਰੀਆ ਜਿੰਦਾ ਆ ਖਿਡਾਰੀ ਨੇ ਲਈ ਵੱਡੇ ਮਾਨ ਸਤਿਕਾਰ ਪੁੱਜ ਕੇ ਕੀਤੇ ਆ ਫਾਈਨਲ ਮੈਚ ਖੇਡਿਆ ਜਾਣਾ ਉਹ ਵੇਟ ਕਰੋ ਵੀ ਜਲਦੀ ਨਾਲ ਆਉਣ ਉਧਰ ਕਹਿੰਦੇ ਸਾਡਾ ਵੀਰ ਬਿੱਲਾ ਜੋਹੜ ਸਰਪੰਚ ਪੁੱਜਿਆ ਚੇਚੇ ਤੌਰ ਤੇ ਆਹ ਲਾਕਾ ਸੁੱਖੇ ਮੱਗੇ ਦਾ ਗੱਲਾਂ ਵੱਡੀਆਂ ਮੇਰੇ ਮਿੱਤਰੋ ਖੇਡ ਕਬੱਡੀ ਵੱਡੀ ਆ ਸਿਮਰ ਸਿੰਮੂ ਜੂਕੇ ਦਾ ਧੰਨਵਾਦ ਕਰਾਂਗੇ ਵੀਰ ਦਾ ਲਓ ਸਾਹਮਣੇ ਦੇਖਾਂਗੇ ਨੰਬਰ ਗੋਸ਼ਾ ਦਾ ਨੰਬਰ ਗੋਸ਼ਾ ਨੇ ਜੋੜ ਦਿੱਤਾ ਚੱਲੜੀ ਪੰਜਾਬ ਦੀਏ ਸ਼ੇਰ ਬੱਜ ਗਏ ਪਾਕ ਕਬੱਡੀ ਪਵਨ ਕਬੱਡੀ ਪਾ ਰਹੀ ਆ ਸਾਡੇ ਨਿੱਕੇ ਨਿੱਕੇ ਦੇ ਚੇ ਵੱਡਾ ਨਵਾਂ ਅਮਰੀਕਾ ਦੀ ਧਰਤੀ ਤੇ ਗੱਲਾਂ ਚੱਲਦੀਆਂ ਭਰਾਵਾਂ ਦੇ ਟਰੱਕ ਚੱਲਦੇ ਟਰਾਲੇ ਚੱਲਦੇ ਆ ਕੈਪਟਨ ਤੇਜੇਪਾਈ ਰਵੀ ਧੰਨਵਾਦ ਕਰਾਂਗੇ ਇੱਧਰ ਸੋਨੀ ਡੀਜ਼ਲ ਲਾਨ ਕਰਾ ਗਿਆ ਵੀ ਅਗਲੇ ਸਾਲ ਸਾਡੇ ਵੱਲੋਂ ਇਸ ਕਬੱਡੀ ਕੱਪ ਦੇ ਉੱਪਰ ਬੈਸਟਾ ਲਈ ਸੋਨੇ ਦੀਆਂ 골ਡ ਰਿੰਗਾਂ ਹੋਣਗੀਆਂ ਗੱਲਾਂ ਕਹਿੰਦੇ ਕੈਨੇਡਾ ਅਮਰੀਕਾ ਦੀਆਂ ਵੱਡੀਆਂ ਮੇਰੇ ਮਿੱਤਰੋ ਕੈਨੇਡਾ ਗਏ ਤੇ ਮਾਝਲੇ ਨੇ ਬਹੁਤ ਮਾਣ ਸਤਿਕਾਰ ਕੀਤਾ ਕਿ ਜਦੋਂ ਕੈਨੇਡਾ ਤੋਂ ਅਮਰੀਕਾ ਨੂੰ ਜਾਈਦਾ ਗੋਰਿਆਂ ਦਾ ਕੱਢਦੇ ਨੇ ਸ਼ੱਕ ਨਹੀਂ ਬਾਬੇ ਦੀ ਕਿਰਪਾ ਨਾਲ ਬੱਲਗੇ ਮੈਤਰਾ ਜੱਲ ਦੇ ਟਰੱਕ ਨੇ ਕੱਢ ਮਾ ਧੰਨਵਾਦ ਕਰਦਾ ਮਨ ਬਾਈ ਤੇਜਾ ਵਾਲ ਤੇਜੇ ਵਾਲੇ ਦਾ ਜਿਨ੍ਹਾਂ ਦੇ ਸਤਿਕਾਰ ਕਰਕੇ ਆ ਪਿਆਰ ਸਤਿਕਾਰ ਸਿਮਰਨ ਸਿੰਮੂ ਜੂਕੇ ਬਲਚ ਲੜੀ ਸਿਆ ਤੂੰ ਵੀ ਉਧਰਲੀ ਸਾਈਡ ਆ ਜਾ ਲਓ ਸਾਹਮਣੇ ਮੜ ਮੇਰੇ ਵੀਰ ਮੜ ਮੜਾ ਪਿੱਛੇ ਨੋ ਜਾ ਗੋਸ਼ਾ ਆ ਗਈ ਜਿੱਥੇ ਪੈਰ ਧਰਦੀ ਧਰਤੀ 부ਆ 부ਆ ਕਰਦੀ ਆ ਲੈ ਵੀ ਅਮਰਤ ਸਿੰਘ ਕਰ ਗੱਲ ਆਹ ਕਹਿੰਦੇ ਗੋਸ਼ਾ ਗੋਸ਼ਾ ਤੇ ਕਰਾਉਂਦੀ ਬੱਲੇ ਬੱਲੇ ਝੋਟੀ ਦਾ ਮੁਕਾਬਲਾ ਆਹ ਕਹਿੰਦੇ ਕੁੜੀ ਦਾ ਨਾ ਦੀਪੂ ਐ ਜਿਹੜੀ ਕੋਸ਼ਾ ਕਰਦੀ ਐ ਪਰ ਕਹਿੰਦੇ ਗੋਸ਼ਾ ਦੀ ਉਂਗਲੀ ਆਹ ਖੜੀ ਐ ਖੜੀ ਐ ਉਂਗਲੀ ਖੜੀ ਐ ਇਹ ਫਾਈਨਲ ਵਾਲੀਆਂ ਟੀਮਾਂ ਨੂੰ ਬੇਨਤੀ ਆ ਇੱਕ ਟੀਮ ਗਰਾਊਂਡ ਦੇ ਵਿੱਚ ਆ ਗਈ ਆ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ ਦੀ ਟੀਮ ਨੂੰ ਬੇਨਤੀ ਆ ਆਪਾਂ ਆਈਏ ਜਲਦੀ ਦੇ ਨਾਲ ਆ ਬੇਨਤੀ ਆ ਫਾਈਨਲ ਦੀਆਂ ਦੋਨੇ ਟੀਮਾਂ ਖੇਡ ਮੈਦਾਨ ਵਿੱਚ ਉਹਦੇ ਸਾਹਮਣੇ ਆ ਕਹਿੰਦੇ ਗੋਸ਼ਾ ਨੇ ਕਬੱਡੀ ਭਾਈ ਐ ਮੇਰੇ ਵੀਰੋ ਖੇਡ ਮੈਦਾਨ ਵਿੱਚ ਫਾਈਨਲ ਦੀਆਂ ਦੋਨੇ ਟੀਮਾਂ ਖੇਡ ਮੈਦਾਨ ਵਿੱਚ ਆਉਣ ਆ ਦੂਸਰੇ ਪਾਸੇ ਦੇਖਾਂਗੇ लवली ਕਹਿੰਦੇ ਆ ਡੱਕਣ ਦੀ ਕਰਦੀ ਕੋਸ਼ਿਸ਼ ਪਰ ਸਾਹਮਣੇ ਗੋਸ਼ਾ ਨੇ ਆ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੰਦਾ ਹੈ ਬੜਾ ਸ਼ਾਨਦਾਰ ਮੁਕਾਬਲਾ ਖੇਡਿਆ ਜਾ ਰਿਹਾ ਮੇਰੇ ਵੀਰੋ ਦੋਨਾਂ ਟੀਮਾਂ ਦੇ ਦਰਮਿਆਨ ਸਾਡੇ ਹੈਪੀ ਸਰਪੰਚ ਸਾਹਿਬ ਜੀ ਦਾ 19 ਕੀ ਤਾਂ ਨਹੀਂ ਕੋਈ ਜਦੋਂ ਹੂਟਰ ਵੱਜਦਾ ਚੰਦਰਾ ਜਾਨ ਹੀ ਗੱਡ ਲੈਂਦਾ ਉਧਰ ਕੁੜੀ ਨੇ ਕਹਿੰਦੇ ਹੂਟਰ ਦੀਆਂ ਚੀਕਾਂ ਕਢਾ ਦੀਆਂ ਸਾਹਮਣੇ 500 ਵਾਲੀ ਪਹਿਲੀ ਰੇਡ ਹੈ ਗੋਸ਼ਾਂ ਬੜੈ ਦੀ ਕਬੱਡੀ ਮਲਕੀਤ ਕਬਾਤ ਖੇਡ ਪ੍ਰਮੋਟਰ ਗਿੰਦਾ ਟੱਲੋ ਗਮਾਨਪੁਰੀਆ ਤੇ ਸ਼ੇਰਾ ਲਾਹੌਰੀ ਮਲ ਵਾਲੇ ਵੀਰਾਂ ਵੱਲੋਂ ਆ ਖਿਡਾਰੀਆਂ ਦੀਆਂ ਦੋ ਕੌਡੀਆਂ ਦੇ ਉੱਪਰ 500 ਲੱਗਿਆ ਹੋਇਆ ਆ ਸਾਹਮਣੇ ਪੈਂਦੀ ਕਬੱਡੀ ਦੂਜੇ ਪਾਸੇ ਚਾਰ ਜਫੀ ਤਿਆਰ ਬਰ ਤਿਆਰ ਆ ਆ ਅਨੁਰਾਧੇ ਹਰਿਆਣੇ ਵਾਲੀ ਆ ਸਾਹਮਣੇ ਉਂਗਲ ਖੜੀ ਆ ਗੋਸ਼ਾਂ ਦੀ ਵੱਜੀ ਥਾਪੀ ਇੱਕ ਰੀ ਤਾੜੀ ਮਾਰਦੇ ਨੇ ਬੱਚਿਆਂ ਨੂੰ ਜਿਹੜੇ ਪਿਆਰ ਕਰਦੇ ਹੋ ਤਾੜੀਆਂ ਮਾਰ ਕੇ ਇਹਨਾਂ ਖਿਡਾਰੀਆਂ ਦੀ ਹੌਸਲਾ ਵਧਾਈ ਕੀ ਆ ਸਾਹਮਣੇ ਕਿੰਨੇ ਤਾੜੀਆਂ ਵੱਜੀਆਂ ਨਹੀਂ ਉਹਨੇ ਮੱਥਾ ਟੇਕਿਆ ਕਿਹੜਾ ਕੀ ਕੀ ਸੁੱਖਿਆ ਰਿਹਾ ਬੋਲਦਾ ਤੇ ਦੁੱਖ ਸਾਰੇ ਹੀ ਕਲੇਜੇ ਵਿੱਚ ਘੁੱਟੇ ਹੋਏ ਆ ਸਾਰਾ ਘਰ ਫੋਲੇ ਜਿੱਥੋਂ ਰੁਪਈਆ ਲੱਭਦਾ ਅਸੀਂ ਉਹਨਾਂ ਘਰਾਂ ਦੇ ਵਿੱਚ ਉੱਠੇ ਹੋਏ ਆ ਗੱਲਾਂ ਚੱਲਣਗੀਆਂ ਇੱਧਰ ਮੇਰੇ ਮਿੱਤਰੋ ਅੱਜ ਬਾਗੀ ਦਾ ਅਖਾੜਾ ਖੁੱਲਾ ਸਾਰੇ ਵੀਰਾਂ ਦਾ ਧੰਨਵਾਦ ਗੋਸ਼ਾਰੀ ਪਈ ਹੋਈ ਰੇਡ ਤੇ ਸ਼ੇਰਾਂ ਦੀ ਪੈਂਦੀ ਰੇਡ ਨਾਲ ਹੀ ਮੈਂ ਸਾਹਮਣੇ ਵੇਖਾਂਗੇ ਬਲਕੀਤ ਕਬੀਰ ਜੀ ਸ਼ੇਰਾ ਲਾਹੌਰੀ ਮੱਲ ਗਿੰਦਾ ਢਿੱਲੋ ਗਮਾਨਪੁਰੀਆ ਜਿੰਦਾ ਆ ਖਿਡਾਰੀ ਨੇ ਲਈ ਵੱਡੇ ਮਾਨ ਸਤਿਕਾਰ ਪੁੱਜ ਕੇ ਕੀਤੇ ਆ